ਆਇਆ ਤੇ ਉਹਨੇ ਇੱਕ ਦੇਸੀ ਘਿਓ ਦਾ ਡੱਬਾ ਆਪਣੀ ਪੈਂਟ 'ਚ ਪਾ ਕੇ ਤੇ ਬਾਹਰ ਨੂੰ ਦੌੜ ਗਿਆ।
ਦੇਖਿਆ ਗਿਆ ਜੀ?
ਆ CCTV camera check ਕੀਤਾ ਤੇ ਇੱਕ ਡੱਬਾ ਉਹਨੇ ਆਪਣੀ ਪੈਂਟ 'ਚ ਪਾਇਆ ਸੀ।
ਬਾਹਰ ਜਾ ਕੇ।
ਬਾਹਰ ਇੱਕ ਸਕੂਟੀ ਤੇ ਪਹਿਲਾਂ ਹੀ ਉਹਦਾ ਇੱਕ ਮਿੱਤਰ ਬੈਠਾ ਹੋਇਆ ਸੀ, ਉਹ ਉਹਦੇ ਉੱਤੇ ਮਗਰ ਬਹਿ ਕੇ ਦੌੜ ਗਏ। ਇਹਨੂੰ ਪਕੜੋ ਤੇ ਜਿਹੜਾ ਫੜਾਏਗਾ ਉਹਨੂੰ ਇਨਾਮ ਦਿੱਤਾ ਜਾਏਗਾ।
ਪਿਛਲੇ ਦਿਨ ਹੀ ਇੱਕ ਸੋਸ਼ਲ ਮੀਡੀਆ ਤੇ ਕਾਫੀ ਤੇਜ਼ੀ ਦੇ ਨਾਲ ਵੀਡੀਓ ਵਾਇਰਲ ਹੋ ਰਹੀ ਹੈ, ਤਾਂ ਇਹ ਵੀਡੀਓ ਅੰਮ੍ਰਿਤਸਰ ਦੇ ਸੁਲਤਾਨਵਿੰਡ ਰੋਡ ਬਿਗ ਬਾਣੀਆ ਦੀ ਹੱਟੀ ਦੀ ਹੈ। ਤਾਂ ਇਸ ਵੇਲੇ ਅਸੀਂ ਉਸ ਦੁਕਾਨ ਤੇ ਪਹੁੰਚੇ ਹੋਏ ਹਾਂ, ਤਾਂ ਪਹਿਲਾਂ ਉਸ ਦੁਕਾਨ ਦੀ ਤਸਵੀਰ ਅਸੀਂ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਹਾਂ। ਤੁਸੀਂ ਵੇਖ ਸਕਦੇ ਹੋ ਕਿ ਇਸ ਦੁਕਾਨ ਦੇ ਉੱਪਰ ਵੱਡੀ ਗਿਣਤੀ ਦੇ ਵਿੱਚ ਲੋਕ ਇਸ ਜਗ੍ਹਾ ਦੇ ਉੱਪਰੋਂ ਆਪਣੇ ਘਰ ਦਾ ਰਾਸ਼ਨ ਖਰੀਦਣ ਦੇ ਲਈ ਪਹੁੰਚਦੇ ਨੇ, ਤਾਂ ਦੇਰ ਰਾਤ ਇੱਕ ਨੌਜਵਾਨ ਇੱਥੇ ਪਹੁੰਚਦਾ ਹੈ ਤਾਂ ਘਿਓ ਦਾ ਡੱਬਾ ਲੈ ਕੇ ਫਰਾਰ ਹੋ ਜਾਂਦਾ। ਤਾਂ ਅੱਜ ਅਸੀਂ ਉਸ ਦੁਕਾਨ ਦੇ ਉੱਪਰ ਪਹੁੰਚੇ ਹੋਏ ਹਾਂ, ਤਾਂ ਗੱਲਬਾਤ ਵੀ ਕਰਦੇ ਹਾਂ। ਤਾਂ ਪਹਿਲਾਂ ਕੀ ਨਾਮ ਆ ਜੀ ਤੁਹਾਡਾ?
ਅਨਿਲ ਕਿਸ਼ੋਰ।
ਹਾਂਜੀ, ਕੀ ਹੋਇਆ ਜੀ ਦੇਰ ਰਾਤ ਤੁਹਾਡੀ ਦੁਕਾਨ ਤੇ?
ਕੱਲ੍ਹ ਇੱਕ ਅਣਪਛਾਤਾ ਗਾਹਕ ਆਇਆ ਤੇ ਉਹਨੇ ਇੱਕ ਦੇਸੀ ਘਿਓ ਦਾ ਡੱਬਾ ਆਪਣੀ ਪੈਂਟ 'ਚ ਪਾ ਕੇ ਤੇ ਬਾਹਰ ਨੂੰ ਦੌੜ ਗਿਆ। ਅਸੀਂ ਉਹਨੂੰ ਮਗਰ ਦੌੜੇ ਆ ਤੇ ਉਹ ਸਾਡੇ ਕਾਬੂ ਨਹੀਂ ਆਇਆ।
ਤਾਂ ਉਸ ਤੋਂ ਬਾਅਦ ਤੁਹਾਡੇ ਵੱਲੋਂ CCTV camera ਦੇਖਿਆ ਗਿਆ ਜੀ?
ਆ CCTV camera check ਕੀਤਾ ਤੇ ਇੱਕ ਡੱਬਾ ਉਹਨੇ ਆਪਣੀ ਪੈਂਟ 'ਚ ਪਾਇਆ ਸੀ।
ਤਾਂ ਜਦੋਂ ਇਹ ਭੱਜਦਾ ਤੇ ਕਿਹਦੇ ਨਾਲ ਜਾਂਦਾ ਬਾਹਰ ਜਾ ਕੇ?
ਬਾਹਰ ਇੱਕ ਸਕੂਟੀ ਤੇ ਪਹਿਲਾਂ ਹੀ ਉਹਦਾ ਇੱਕ ਮਿੱਤਰ ਬੈਠਾ ਹੋਇਆ ਸੀ, ਉਹ ਉਹਦੇ ਉੱਤੇ ਮਗਰ ਬਹਿ ਕੇ ਦੌੜ ਗਏ।
ਤੁਹਾਡੀ ਦੁਕਾਨ ਦੇ ਉੱਪਰ ਜਿਹੜੇ ਕੰਮ ਕਰਦੇ ਨੇ ਨੌਜਵਾਨ, ਕੀ ਉਹਨਾਂ ਦੇ ਵੱਲੋਂ ਪਿੱਛਾ ਵੀ ਕੀਤਾ ਗਿਆ ਜੀ ਉਹਦਾ?
ਹਾਂ, ਪਿੱਛਾ ਕੀਤਾ ਗਿਆ।
ਤਾਂ ਫੜਿਆ ਗਿਆ ਕਿ ਨਹੀਂ ਫਿਰ?
ਨਹੀਂ ਫੜਿਆ ਗਿਆ, ਕਾਬੂ ਨਹੀਂ ਆਇਆ।
ਫਰਾਰ ਹੋ ਗਿਆ।
ਹਾਂਜੀ।
ਤਾਂ ਇਸ ਨੌਜਵਾਨ ਦੀ ਤਸਵੀਰ ਵੀ ਤੁਹਾਡੇ ਵੱਲੋਂ ਪੇਸ਼ ਕੀਤੀ ਗਈ ਹੈ ਜੀ ਮੀਡੀਆ ਤੇ?
ਹਾਂਜੀ, ਤਸਵੀਰ ਅਸੀਂ ਤੁਹਾਨੂੰ ਦੇ ਦਿੱਤੀ ਹੈ।
ਹਾਂਜੀ, ਤੇ ਕੀ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ?
ਬਸ ਇਹਨੂੰ ਪਕੜੋ ਤੇ ਜਿਹੜਾ ਫੜਾਏਗਾ ਉਹਨੂੰ ਇਨਾਮ ਦਿੱਤਾ ਜਾਏਗਾ।
ਤਾਂ ਤੁਹਾਡੀ ਦੁਕਾਨ ਦੇ ਉੱਪਰ ਲੈ ਕੇ ਆਣ ਇਹਨੂੰ?
ਜਿੱਥੇ ਮਰਜ਼ੀ ਲੈਣ, ਪ੍ਰਸ਼ਾਸਨ ਨੂੰ ਜਮ੍ਹਾਂ ਕਰਾ ਦੇਣ।
ਤੁਹਾਡੇ ਵੱਲੋਂ ਕੋਈ ਪ੍ਰਸ਼ਾਸਨ ਨੂੰ ਇਹਦੇ ਖਿਲਾਫ ਕੰਪਲੇਂਟ ਦਿੱਤੀ ਗਈ ਹੋਵੇ?
ਹਾਂ, ਤੇ ਅਸੀਂ ਰਾਤੀ 100 ਨੰਬਰ ਤੇ ਕੰਪਲੇਂਟ ਕਰਤੀ ਸੀ।
ਅੱਛਾ ਜੀ, ਤਾਂ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ, ਕਿਉਂਕਿ ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕ ਤੁਹਾਡੀ ਦੁਕਾਨ ਤੇ ਰਾਸ਼ਨ ਖਰੀਦਣ ਦੇ ਲਈ ਪਹੁੰਚਦੇ ਨੇ?
ਬਸ ਇਹੋ ਹੀ ਹੈ ਕਿ ਚੋਰੀ ਚਕਾਰੀ ਨਾ ਕਰੋ, ਉੱਦਾਂ ਹੀ ਮੰਗ ਲਿਆ ਕਰੋ, ਦੇ ਦਿਆ ਕਰਾਂਗੇ।
ਜੇਕਰ ਕਿਸੇ ਨੂੰ ਚੀਜ਼ ਚਾਹੀਦੀ ਹੈ ਤੇ ਆ ਕੇ ਸਿੱਧਾ ਮੰਗ ਲਵੇ।
ਹਾਂ।
ਤਾਂ ਤੁਸੀਂ ਵੇਖ ਸਕਦੇ ਹੋ ਕਿ ਅਸੀਂ ਉਸ ਦੁਕਾਨ ਦੇ ਉੱਪਰ ਪਹੁੰਚੇ ਹੋਏ ਹਾਂ, ਤਾਂ ਫਿਲਹਾਲ ਉਹਨਾਂ ਦੇ ਵੱਲੋਂ ਦੱਸਿਆ ਗਿਆ ਕਿ ਕਿਸ ਤਰੀਕੇ ਦੇ ਨਾਲ ਨੌਜਵਾਨ ਇਹਨਾਂ ਦੀ ਦੁਕਾਨ ਦੇ ਅੰਦਰ ਆਉਂਦਾ ਹੈ, ਤਾਂ ਪਹਿਲਾਂ ਉਹ ਦੇਸੀ ਘਿਓ ਦਾ ਡੱਬਾ ਦੇਖਦਾ ਹੈ, ਤਾਂ ਉਸ ਤੋਂ ਬਾਅਦ ਆਪਣੀ ਪੈਂਟ ਦੇ ਵਿੱਚ ਪਾ ਕੇ ਲੈ ਜਾਂਦਾ। ਤਾਂ ਜਦੋਂ ਇਹਨਾਂ ਦੇ ਵੱਲੋਂ ਦੇਖਿਆ ਜਾਂਦਾ ਤਾਂ ਉਹ ਇਸ ਦੁਕਾਨ ਦੇ ਉੱਪਰੋਂ ਫਰਾਰ ਹੋ ਜਾਂਦਾ। ਤਾਂ ਲਗਾਤਾਰ ਜਿਹੜੇ ਨੌਜਵਾਨ ਇੱਥੇ ਕੰਮ ਕਰਦੇ ਨੇ, ਉਹਨਾਂ ਦੇ ਵੱਲੋਂ ਪਿੱਛਾ ਕੀਤਾ ਜਾਂਦਾ, ਪਰ ਭੀੜੀਆਂ ਗਲੀਆਂ ਹੋਣ ਦੇ ਕਾਰਨ ਉਹ ਨੌਜਵਾਨ ਫਰਾਰ ਹੋ ਜਾਂਦਾ। ਤਾਂ ਫਿਲਹਾਲ ਮਾਲਕ ਦੇ ਵੱਲੋਂ ਕਿਹਾ ਗਿਆ ਹੈ ਕਿ ਜੇਕਰ ਕਿਸੇ ਨੂੰ ਵੀ ਕੋਈ ਚੀਜ਼ ਚਾਹੀਦੀ ਹੈ ਤਾਂ ਉਹ ਸਾਡੇ ਕੋਲ ਆ ਕੇ ਜ਼ਰੂਰ ਮੰਗ ਲਿਆ ਕਰੇ, ਪਰ ਇਸ ਤਰੀਕੇ ਦੇ ਨਾਲ ਕੰਮ ਨਾ ਕਰੇ। ਤਾਂ ਨਾਲ ਦੇ ਨਾਲ ਕਿਹਾ ਗਿਆ ਕਿ ਲੋਕਾਂ ਨੂੰ ਮੈਸੇਜ ਦਿੱਤਾ ਗਿਆ ਕਿ ਜਿਹੜੇ ਲੋਕ ਇਸ ਨੂੰ ਜਾਣ ਪਹਿਚਾਣਦੇ ਨੇ ਤਾਂ ਉਹਨਾਂ ਦੇ ਵੱਲੋਂ ਜ਼ਰੂਰ ਸਾਨੂੰ ਦੱਸਿਆ ਜਾਵੇ ਕਿ ਇਹ ਕਿੱਥੇ ਰਹਿੰਦਾ, ਜਾਂ ਫਿਰ ਪ੍ਰਸ਼ਾਸਨ ਨੂੰ ਫੜਾ ਦਿੱਤਾ ਜਾਵੇ ਤਾਂ ਜੋ ਇਸ ਦੇ ਉੱਪਰ ਕਾਰਵਾਈ ਕੀਤੀ ਜਾਵੇ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਦੁਬਾਰਾ ਇਸ ਤਰੀਕੇ ਦੀ ਕੋਈ ਵੀ ਘਟਨਾ ਨਾ ਹੋ ਸਕੇ। ਜਗਬਾਣੀ ਟੀਵੀ ਦੇ ਲਈ ਸਾਹਿਲ, ਅੰਮ੍ਰਿਤਸਰ।
ਕੱਲ੍ਹ ਇੱਕ ਅਣਪਛਾਤਾ ਗਾਹਕ ਆਇਆ ਤੇ ਉਹਨੇ ਇੱਕ ਦੇਸੀ ਘਿਓ ਦਾ ਡੱਬਾ ਆਪਣੀ ਪੈਂਟ 'ਚ ਪਾ ਕੇ ਤੇ ਬਾਹਰ ਨੂੰ ਦੌੜ ਗਿਆ।
ਦੇਖਿਆ ਗਿਆ ਜੀ?
ਹਾਂ, CCTV camera check ਕੀਤਾ ਤੇ ਇੱਕ ਡੱਬਾ ਉਹਨੇ ਆਪਣੀ ਪੈਂਟ 'ਚ ਪਾਇਆ ਸੀ। ਬਾਹਰ ਇੱਕ ਸਕੂਟੀ ਤੇ ਪਹਿਲਾਂ ਹੀ ਉਹਦਾ ਇੱਕ ਮਿੱਤਰ ਬੈਠਾ ਹੋਇਆ ਸੀ, ਉਹ ਉਹਦੇ ਉੱਤੇ ਮਗਰ ਬਹਿ ਕੇ ਦੌੜ ਗਏ। ਇਹਨੂੰ ਪਕੜੋ ਤੇ ਜਿਹੜਾ ਫੜਾਏਗਾ ਉਹਨੂੰ ਇਨਾਮ ਦਿੱਤਾ ਜਾਏਗਾ।
ਪਿਛਲੇ ਦਿਨ ਹੀ ਇੱਕ ਸੋਸ਼ਲ ਮੀਡੀਆ ਤੇ ਕਾਫੀ ਤੇਜ਼ੀ ਦੇ ਨਾਲ ਵੀਡੀਓ ਵਾਇਰਲ ਹੋ ਰਹੀ ਹੈ, ਤਾਂ ਇਹ ਵੀਡੀਓ ਅੰਮ੍ਰਿਤਸਰ ਦੇ ਸੁਲਤਾਨਵਿੰਡ ਰੋਡ ਬਿਗ ਬਾਣੀਆ ਦੀ ਹੱਟੀ ਦੀ ਹੈ। ਤਾਂ ਇਸ ਵੇਲੇ ਅਸੀਂ ਉਸ ਦੁਕਾਨ ਤੇ ਪਹੁੰਚੇ ਹੋਏ ਹਾਂ, ਤਾਂ ਪਹਿਲਾਂ ਉਸ ਦੁਕਾਨ ਦੀ ਤਸਵੀਰ ਅਸੀਂ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਹਾਂ। ਤੁਸੀਂ ਵੇਖ ਸਕਦੇ ਹੋ ਕਿ ਇਸ ਦੁਕਾਨ ਦੇ ਉੱਪਰ ਵੱਡੀ ਗਿਣਤੀ ਦੇ ਵਿੱਚ ਲੋਕ ਇਸ ਜਗ੍ਹਾ ਦੇ ਉੱਪਰੋਂ ਆਪਣੇ ਘਰ ਦਾ ਰਾਸ਼ਨ ਖਰੀਦਣ ਦੇ ਲਈ ਪਹੁੰਚਦੇ ਨੇ, ਤਾਂ ਦੇਰ ਰਾਤ ਇੱਕ ਨੌਜਵਾਨ ਇੱਥੇ ਪਹੁੰਚਦਾ ਹੈ ਤਾਂ ਘਿਓ ਦਾ ਡੱਬਾ ਲੈ ਕੇ ਫਰਾਰ ਹੋ ਜਾਂਦਾ। ਤਾਂ ਅੱਜ ਅਸੀਂ ਉਸ ਦੁਕਾਨ ਦੇ ਉੱਪਰ ਪਹੁੰਚੇ ਹੋਏ ਹਾਂ, ਤਾਂ ਗੱਲਬਾਤ ਵੀ ਕਰਦੇ ਹਾਂ। ਤਾਂ ਪਹਿਲਾਂ ਕੀ ਨਾਮ ਆ ਜੀ ਤੁਹਾਡਾ?
ਅਨਿਲ ਕਿਸ਼ੋਰ।
ਹਾਂਜੀ, ਕੀ ਹੋਇਆ ਜੀ ਦੇਰ ਰਾਤ ਤੁਹਾਡੀ ਦੁਕਾਨ ਤੇ?
ਕੱਲ੍ਹ ਇੱਕ ਅਣਪਛਾਤਾ ਗਾਹਕ ਆਇਆ ਤੇ ਉਹਨੇ ਇੱਕ ਦੇਸੀ ਘਿਓ ਦਾ ਡੱਬਾ ਆਪਣੀ ਪੈਂਟ 'ਚ ਪਾ ਕੇ ਤੇ ਬਾਹਰ ਨੂੰ ਦੌੜ ਗਿਆ। ਅਸੀਂ ਉਹਨੂੰ ਮਗਰ ਦੌੜੇ ਆ ਤੇ ਉਹ ਸਾਡੇ ਕਾਬੂ ਨਹੀਂ ਆਇਆ।
ਤਾਂ ਉਸ ਤੋਂ ਬਾਅਦ ਤੁਹਾਡੇ ਵੱਲੋਂ CCTV camera ਦੇਖਿਆ ਗਿਆ ਜੀ?
ਹਾਂ, CCTV camera check ਕੀਤਾ ਤੇ ਇੱਕ ਡੱਬਾ ਉਹਨੇ ਆਪਣੀ ਪੈਂਟ 'ਚ ਪਾਇਆ ਸੀ।
ਤਾਂ ਜਦੋਂ ਇਹ ਭੱਜਦਾ ਤੇ ਕਿਹਦੇ ਨਾਲ ਜਾਂਦਾ ਬਾਹਰ ਜਾ ਕੇ?
ਬਾਹਰ ਇੱਕ ਸਕੂਟੀ ਤੇ ਪਹਿਲਾਂ ਹੀ ਉਹਦਾ ਇੱਕ ਮਿੱਤਰ ਬੈਠਾ ਹੋਇਆ ਸੀ, ਉਹ ਉਹਦੇ ਉੱਤੇ ਮਗਰ ਬਹਿ ਕੇ ਦੌੜ ਗਏ।
ਤੁਹਾਡੀ ਦੁਕਾਨ ਦੇ ਉੱਪਰ ਜਿਹੜੇ ਕੰਮ ਕਰਦੇ ਨੇ ਨੌਜਵਾਨ, ਕੀ ਉਹਨਾਂ ਦੇ ਵੱਲੋਂ ਪਿੱਛਾ ਵੀ ਕੀਤਾ ਗਿਆ ਜੀ?
ਹਾਂ, ਪਿੱਛਾ ਕੀਤਾ ਗਿਆ।
ਤਾਂ ਫੜਿਆ ਗਿਆ ਕਿ ਨਹੀਂ?
ਨਹੀਂ ਫੜਿਆ ਗਿਆ, ਕਾਬੂ ਨਹੀਂ ਆਇਆ।
ਫਰਾਰ ਹੋ ਗਿਆ।
ਹਾਂਜੀ।
ਤਾਂ ਇਸ ਨੌਜਵਾਨ ਦੀ ਤਸਵੀਰ ਵੀ ਤੁਹਾਡੇ ਵੱਲੋਂ
ਹਾਂਜੀ, ਤਸਵੀਰ ਅਸੀਂ ਤੁਹਾਨੂੰ ਦੇ ਦਿੱਤੀ ਹੈ।
ਹਾਂਜੀ, ਤੇ ਕੀ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ?
ਬਸ ਇਹਨੂੰ ਪਕੜੋ ਤੇ ਜਿਹੜਾ ਫੜਾਏਗਾ ਉਹਨੂੰ ਇਨਾਮ ਦਿੱਤਾ ਜਾਏਗਾ।
ਤਾਂ ਤੁਹਾਡੀ ਦੁਕਾਨ ਦੇ ਉੱਪਰ ਲੈ ਕੇ ਆਣ ਇਹਨੂੰ?
ਜਿੱਥੇ ਮਰਜ਼ੀ ਲੈਣ, ਪ੍ਰਸ਼ਾਸਨ ਨੂੰ ਜਮ੍ਹਾਂ ਕਰਾ ਦੇਣ।
ਤੁਹਾਡੇ ਵੱਲੋਂ ਕੋਈ ਪ੍ਰਸ਼ਾਸਨ ਨੂੰ ਇਹਦੇ ਖਿਲਾਫ ਕੰਪਲੇਂਟ ਦਿੱਤੀ ਗਈ ਹੋਵੇ?
ਹਾਂ, ਅਸੀਂ ਰਾਤੀ 100 ਨੰਬਰ ਤੇ ਕੰਪਲੇਂਟ ਕਰਤੀ ਸੀ।
ਅੱਛਾ ਜੀ, ਤਾਂ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ, ਕਿਉਂਕਿ ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕ ਤੁਹਾਡੀ ਦੁਕਾਨ ਤੇ ਰਾਸ਼ਨ ਖਰੀਦਣ
ਬਸ ਇਹੋ ਹੀ ਹੈ ਕਿ ਚੋਰੀ ਚਕਾਰੀ ਨਾ ਕਰੋ, ਉੱਦਾਂ ਹੀ ਮੰਗ ਲਿਆ ਕਰੋ, ਦੇ ਦਿਆ ਕਰਾਂਗੇ।
ਜੇਕਰ ਕਿਸੇ ਨੂੰ ਚੀਜ਼ ਚਾਹੀਦੀ ਹੈ ਤੇ ਆ ਕੇ ਸਿੱਧਾ ਮੰਗ ਲਵੇ।
ਹਾਂ।
ਤਾਂ ਤੁਸੀਂ ਵੇਖ ਸਕਦੇ ਹੋ ਕਿ ਅਸੀਂ ਉਸ ਦੁਕਾਨ ਦੇ ਉੱਪਰ ਪਹੁੰਚੇ ਹੋਏ ਹਾਂ, ਤਾਂ ਫਿਲਹਾਲ ਉਹਨਾਂ ਦੇ ਵੱਲੋਂ ਦੱਸਿਆ ਗਿਆ ਕਿ ਕਿਸ ਤਰੀਕੇ ਦੇ ਨਾਲ ਨੌਜਵਾਨ ਇਹਨਾਂ ਦੀ ਦੁਕਾਨ ਦੇ ਅੰਦਰ ਆਉਂਦਾ ਹੈ, ਤਾਂ ਪਹਿਲਾਂ ਉਹ ਦੇਸੀ ਘਿਓ ਦਾ ਡੱਬਾ ਦੇਖਦਾ ਹੈ, ਤਾਂ ਉਸ ਤੋਂ ਬਾਅਦ ਆਪਣੀ ਪੈਂਟ ਦੇ ਵਿੱਚ ਪਾ ਕੇ ਲੈ ਜਾਂਦਾ। ਤਾਂ ਜਦੋਂ ਇਹਨਾਂ ਦੇ ਵੱਲੋਂ ਦੇਖਿਆ ਜਾਂਦਾ ਤਾਂ ਉਹ ਇਸ ਦੁਕਾਨ ਦੇ ਉੱਪਰੋਂ ਫਰਾਰ ਹੋ ਜਾਂਦਾ। ਤਾਂ ਲਗਾਤਾਰ ਜਿਹੜੇ ਨੌਜਵਾਨ ਇੱਥੇ ਕੰਮ ਕਰਦੇ ਨੇ, ਉਹਨਾਂ ਦੇ ਵੱਲੋਂ ਪਿੱਛਾ ਕੀਤਾ ਜਾਂਦਾ, ਪਰ ਭੀੜੀਆਂ ਗਲੀਆਂ ਹੋਣ ਦੇ ਕਾਰਨ ਉਹ ਨੌਜਵਾਨ ਫਰਾਰ ਹੋ ਜਾਂਦਾ। ਤਾਂ ਫਿਲਹਾਲ ਮਾਲਕ ਦੇ ਵੱਲੋਂ ਕਿਹਾ ਗਿਆ ਹੈ ਕਿ ਜੇਕਰ ਕਿਸੇ ਨੂੰ ਵੀ ਕੋਈ ਚੀਜ਼ ਚਾਹੀਦੀ ਹੈ ਤਾਂ ਉਹ ਸਾਡੇ ਕੋਲ ਆ ਕੇ ਜ਼ਰੂਰ ਮੰਗ ਲਿਆ ਕਰੇ, ਪਰ ਇਸ ਤਰੀਕੇ ਦੇ ਨਾਲ ਕੰਮ ਨਾ ਕਰੇ। ਤਾਂ ਨਾਲ ਦੇ ਨਾਲ ਕਿਹਾ ਗਿਆ ਕਿ ਲੋਕਾਂ ਨੂੰ ਮੈਸੇਜ ਦਿੱਤਾ ਗਿਆ ਕਿ ਜਿਹੜੇ ਲੋਕ ਇਸ ਨੂੰ ਜਾਣ ਪਹਿਚਾਣਦੇ ਨੇ ਤਾਂ ਉਹਨਾਂ ਦੇ ਵੱਲੋਂ ਜ਼ਰੂਰ ਸਾਨੂੰ ਦੱਸਿਆ ਜਾਵੇ ਕਿ ਇਹ ਕਿੱਥੇ ਰਹਿੰਦਾ, ਜਾਂ ਫਿਰ ਪ੍ਰਸ਼ਾਸਨ ਨੂੰ ਫੜਾ ਦਿੱਤਾ ਜਾਵੇ ਤਾਂ ਜੋ ਇਸ ਦੇ ਉੱਪਰ ਕਾਰਵਾਈ ਕੀਤੀ ਜਾਵੇ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਦੁਬਾਰਾ ਇਸ ਤਰੀਕੇ ਦੀ ਕੋਈ ਵੀ ਘਟਨਾ ਨਾ ਹੋ ਸਕੇ। ਜਗਬਾਣੀ ਟੀਵੀ ਦੇ ਲਈ ਸਾਹਿਲ, ਅੰਮ੍ਰਿਤਸਰ।
ਕੱਲ੍ਹ ਇੱਕ ਅਣਪਛਾਤਾ ਗਾਹਕ ਆਇਆ ਤੇ ਉਹਨੇ ਇੱਕ ਦੇਸੀ ਘਿਓ ਦਾ ਡੱਬਾ ਆਪਣੀ ਪੈਂਟ 'ਚ ਪਾ ਕੇ ਤੇ ਬਾਹਰ ਨੂੰ ਦੌੜ ਗਿਆ।
ਦੇਖਿਆ ਗਿਆ ਜੀ?
ਹਾਂ, CCTV camera check ਕੀਤਾ ਤੇ ਇੱਕ ਡੱਬਾ ਉਹਨੇ ਆਪਣੀ ਪੈਂਟ 'ਚ ਪਾਇਆ ਸੀ। ਬਾਹਰ ਇੱਕ ਸਕੂਟੀ ਤੇ ਪਹਿਲਾਂ ਹੀ ਉਹਦਾ ਇੱਕ ਮਿੱਤਰ ਬੈਠਾ ਹੋਇਆ ਸੀ, ਉਹ ਉਹਦੇ ਉੱਤੇ ਮਗਰ ਬਹਿ ਕੇ ਦੌੜ ਗਏ। ਇਹਨੂੰ ਪਕੜੋ ਤੇ ਜਿਹੜਾ ਫੜਾਏਗਾ ਉਹਨੂੰ ਇਨਾਮ ਦਿੱਤਾ ਜਾਏਗਾ।
ਪਿਛਲੇ ਦਿਨ ਹੀ ਇੱਕ ਸੋਸ਼ਲ ਮੀਡੀਆ ਤੇ ਕਾਫੀ ਤੇਜ਼ੀ ਦੇ ਨਾਲ ਵੀਡੀਓ ਵਾਇਰਲ ਹੋ ਰਹੀ ਹੈ, ਤਾਂ ਇਹ ਵੀਡੀਓ ਅੰਮ੍ਰਿਤਸਰ ਦੇ ਸੁਲਤਾਨਵਿੰਡ ਰੋਡ ਬਿਗ ਬਾਣੀਆ ਦੀ ਹੱਟੀ ਦੀ ਹੈ। ਤਾਂ ਇਸ ਵੇਲੇ ਅਸੀਂ ਉਸ ਦੁਕਾਨ ਤੇ ਪਹੁੰਚੇ ਹੋਏ ਹਾਂ, ਤਾਂ ਪਹਿਲਾਂ ਉਸ ਦੁਕਾਨ ਦੀ ਤਸਵੀਰ ਅਸੀਂ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਹਾਂ। ਤੁਸੀਂ ਵੇਖ ਸਕਦੇ ਹੋ ਕਿ ਇਸ ਦੁਕਾਨ ਦੇ ਉੱਪਰ ਵੱਡੀ ਗਿਣਤੀ ਦੇ ਵਿੱਚ ਲੋਕ ਇਸ ਜਗ੍ਹਾ ਦੇ ਉੱਪਰੋਂ ਆਪਣੇ ਘਰ ਦਾ ਰਾਸ਼ਨ ਖਰੀਦਣ ਦੇ ਲਈ ਪਹੁੰਚਦੇ ਨੇ, ਤਾਂ ਦੇਰ ਰਾਤ ਇੱਕ ਨੌਜਵਾਨ ਇੱਥੇ ਪਹੁੰਚਦਾ ਹੈ ਤਾਂ ਘਿਓ ਦਾ ਡੱਬਾ ਲੈ ਕੇ ਫਰਾਰ ਹੋ ਜਾਂਦਾ। ਤਾਂ ਅੱਜ ਅਸੀਂ ਉਸ ਦੁਕਾਨ ਦੇ ਉੱਪਰ ਪਹੁੰਚੇ ਹੋਏ ਹਾਂ, ਤਾਂ ਗੱਲਬਾਤ ਵੀ ਕਰਦੇ ਹਾਂ। ਤਾਂ ਪਹਿਲਾਂ ਕੀ ਨਾਮ ਆ ਜੀ ਤੁਹਾਡਾ?
ਅਨਿਲ ਕਿਸ਼ੋਰ।
ਹਾਂਜੀ, ਕੀ ਹੋਇਆ ਜੀ ਦੇਰ ਰਾਤ ਤੁਹਾਡੀ ਦੁਕਾਨ ਤੇ?
ਕੱਲ੍ਹ ਇੱਕ ਅਣਪਛਾਤਾ ਗਾਹਕ ਆਇਆ ਤੇ ਉਹਨੇ ਇੱਕ ਦੇਸੀ ਘਿਓ ਦਾ ਡੱਬਾ ਆਪਣੀ ਪੈਂਟ 'ਚ ਪਾ ਕੇ ਤੇ ਬਾਹਰ ਨੂੰ ਦੌੜ ਗਿਆ। ਅਸੀਂ ਉਹਨੂੰ ਮਗਰ ਦੌੜੇ ਆ ਤੇ ਉਹ ਸਾਡੇ ਕਾਬੂ ਨਹੀਂ ਆਇਆ।
ਤਾਂ ਉਸ ਤੋਂ ਬਾਅਦ ਤੁਹਾਡੇ ਵੱਲੋਂ CCTV camera ਦੇਖਿਆ ਗਿਆ ਜੀ?
ਹਾਂ, CCTV camera check ਕੀਤਾ ਤੇ ਇੱਕ ਡੱਬਾ ਉਹਨੇ ਆਪਣੀ ਪੈਂਟ 'ਚ ਪਾਇਆ ਸੀ।
ਤਾਂ ਜਦੋਂ ਇਹ ਭੱਜਦਾ ਤੇ ਕਿਹਦੇ ਨਾਲ ਜਾਂਦਾ ਬਾਹਰ ਜਾ ਕੇ?
ਬਾਹਰ ਇੱਕ ਸਕੂਟੀ ਤੇ ਪਹਿਲਾਂ ਹੀ ਉਹਦਾ ਇੱਕ ਮਿੱਤਰ ਬੈਠਾ ਹੋਇਆ ਸੀ, ਉਹ ਉਹਦੇ ਉੱਤੇ ਮਗਰ ਬਹਿ ਕੇ ਦੌੜ ਗਏ।
ਤੁਹਾਡੀ ਦੁਕਾਨ ਦੇ ਉੱਪਰ ਜਿਹੜੇ ਕੰਮ ਕਰਦੇ ਨੇ ਨੌਜਵਾਨ, ਕੀ ਉਹਨਾਂ ਦੇ ਵੱਲੋਂ ਪਿੱਛਾ ਵੀ ਕੀਤਾ ਗਿਆ ਜੀ?
ਹਾਂ, ਪਿੱਛਾ ਕੀਤਾ ਗਿਆ।
ਤਾਂ ਫੜਿਆ ਗਿਆ ਕਿ ਨਹੀਂ?
ਨਹੀਂ ਫੜਿਆ ਗਿਆ, ਕਾਬੂ ਨਹੀਂ ਆਇਆ।
ਫਰਾਰ ਹੋ ਗਿਆ।
ਹਾਂਜੀ।
ਤਾਂ ਇਸ ਨੌਜਵਾਨ ਦੀ ਤਸਵੀਰ ਵੀ ਤੁਹਾਡੇ ਵੱਲੋਂ
ਹਾਂਜੀ, ਤਸਵੀਰ ਅਸੀਂ ਤੁਹਾਨੂੰ ਦੇ ਦਿੱਤੀ ਹੈ।
ਹਾਂਜੀ, ਤੇ ਕੀ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ?
ਬਸ ਇਹਨੂੰ ਪਕੜੋ ਤੇ ਜਿਹੜਾ ਫੜਾਏਗਾ ਉਹਨੂੰ ਇਨਾਮ ਦਿੱਤਾ ਜਾਏਗਾ।
ਤਾਂ ਤੁਹਾਡੀ ਦੁਕਾਨ ਦੇ ਉੱਪਰ ਲੈ ਕੇ ਆਣ ਇਹਨੂੰ?
ਜਿੱਥੇ ਮਰਜ਼ੀ ਲੈਣ, ਪ੍ਰਸ਼ਾਸਨ ਨੂੰ ਜਮ੍ਹਾਂ ਕਰਾ ਦੇਣ।
ਤੁਹਾਡੇ ਵੱਲੋਂ ਕੋਈ ਪ੍ਰਸ਼ਾਸਨ ਨੂੰ ਇਹਦੇ ਖਿਲਾਫ ਕੰਪਲੇਂਟ ਦਿੱਤੀ ਗਈ ਹੋਵੇ?
ਹਾਂ, ਅਸੀਂ ਰਾਤੀ 100 ਨੰਬਰ ਤੇ ਕੰਪਲੇਂਟ ਕਰਤੀ ਸੀ।
ਅੱਛਾ ਜੀ, ਤਾਂ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ, ਕਿਉਂਕਿ ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕ ਤੁਹਾਡੀ ਦੁਕਾਨ ਤੇ ਰਾਸ਼ਨ ਖਰੀਦਣ
ਬਸ ਇਹੋ ਹੀ ਹੈ ਕਿ ਚੋਰੀ ਚਕਾਰੀ ਨਾ ਕਰੋ, ਉੱਦਾਂ ਹੀ ਮੰਗ ਲਿਆ ਕਰੋ, ਦੇ ਦਿਆ ਕਰਾਂਗੇ।
ਜੇਕਰ ਕਿਸੇ ਨੂੰ ਚੀਜ਼ ਚਾਹੀਦੀ ਹੈ ਤੇ ਆ ਕੇ ਸਿੱਧਾ ਮੰਗ ਲਵੇ। ਤਾਂ ਤੁਸੀਂ ਵੇਖ ਸਕਦੇ ਹੋ ਕਿ ਅਸੀਂ ਉਸ ਦੁਕਾਨ ਦੇ ਉੱਪਰ ਪਹੁੰਚੇ ਹੋਏ ਹਾਂ, ਤਾਂ ਫਿਲਹਾਲ ਉਹਨਾਂ ਦੇ ਵੱਲੋਂ ਦੱਸਿਆ ਗਿਆ ਕਿ ਕਿਸ ਤਰੀਕੇ ਦੇ ਨਾਲ ਨੌਜਵਾਨ ਇਹਨਾਂ ਦੀ ਦੁਕਾਨ ਦੇ ਅੰਦਰ ਆਉਂਦਾ ਹੈ, ਤਾਂ ਪਹਿਲਾਂ ਉਹ ਦੇਸੀ ਘਿਓ ਦਾ ਡੱਬਾ ਦੇਖਦਾ ਹੈ, ਤਾਂ ਉਸ ਤੋਂ ਬਾਅਦ ਆਪਣੀ ਪੈਂਟ ਦੇ ਵਿੱਚ ਪਾ ਕੇ ਲੈ ਜਾਂਦਾ। ਤਾਂ ਜਦੋਂ ਇਹਨਾਂ ਦੇ ਵੱਲੋਂ ਦੇਖਿਆ ਜਾਂਦਾ ਤਾਂ ਉਹ ਇਸ ਦੁਕਾਨ ਦੇ ਉੱਪਰੋਂ ਫਰਾਰ ਹੋ ਜਾਂਦਾ। ਤਾਂ ਲਗਾਤਾਰ ਜਿਹੜੇ ਨੌਜਵਾਨ ਇੱਥੇ ਕੰਮ ਕਰਦੇ ਨੇ, ਉਹਨਾਂ ਦੇ ਵੱਲੋਂ ਪਿੱਛਾ ਕੀਤਾ ਜਾਂਦਾ, ਪਰ ਭੀੜੀਆਂ ਗਲੀਆਂ ਹੋਣ ਦੇ ਕਾਰਨ ਉਹ ਨੌਜਵਾਨ ਫਰਾਰ ਹੋ ਜਾਂਦਾ। ਤਾਂ ਫਿਲਹਾਲ ਮਾਲਕ ਦੇ ਵੱਲੋਂ ਕਿਹਾ ਗਿਆ ਹੈ ਕਿ ਜੇਕਰ ਕਿਸੇ ਨੂੰ ਵੀ ਕੋਈ ਚੀਜ਼ ਚਾਹੀਦੀ ਹੈ ਤਾਂ ਉਹ ਸਾਡੇ ਕੋਲ ਆ ਕੇ ਜ਼ਰੂਰ ਮੰਗ ਲਿਆ ਕਰੇ, ਪਰ ਇਸ ਤਰੀਕੇ ਦੇ ਨਾਲ ਕੰਮ ਨਾ ਕਰੇ। ਤਾਂ ਨਾਲ ਦੇ ਨਾਲ ਕਿਹਾ ਗਿਆ ਕਿ ਲੋਕਾਂ ਨੂੰ ਮੈਸੇਜ ਦਿੱਤਾ ਗਿਆ ਕਿ ਜਿਹੜੇ ਲੋਕ ਇਸ ਨੂੰ ਜਾਣ ਪਹਿਚਾਣਦੇ ਨੇ ਤਾਂ ਉਹਨਾਂ ਦੇ ਵੱਲੋਂ ਜ਼ਰੂਰ ਸਾਨੂੰ ਦੱਸਿਆ ਜਾਵੇ ਕਿ ਇਹ ਕਿੱਥੇ ਰਹਿੰਦਾ, ਜਾਂ ਫਿਰ ਪ੍ਰਸ਼ਾਸਨ ਨੂੰ ਫੜਾ ਦਿੱਤਾ ਜਾਵੇ ਤਾਂ ਜੋ ਇਸ ਦੇ ਉੱਪਰ ਕਾਰਵਾਈ ਕੀਤੀ ਜਾਵੇ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਦੁਬਾਰਾ ਇਸ ਤਰੀਕੇ ਦੀ ਕੋਈ ਵੀ ਘਟਨਾ ਨਾ ਹੋ ਸਕੇ। ਜਗਬਾਣੀ ਟੀਵੀ ਦੇ ਲਈ ਸਾਹਿਲ, ਅੰਮ੍ਰਿਤਸਰ।
ਕੱਲ੍ਹ ਇੱਕ ਅਣਪਛਾਤਾ ਗਾਹਕ ਆਇਆ ਤੇ ਉਹਨੇ ਇੱਕ ਦੇਸੀ ਘਿਓ ਦਾ ਡੱਬਾ ਆਪਣੀ ਪੈਂਟ 'ਚ ਪਾ ਕੇ ਤੇ ਬਾਹਰ ਨੂੰ ਦੌੜ ਗਿਆ।
ਦੇਖਿਆ ਗਿਆ ਜੀ?
ਹਾਂ, CCTV camera check ਕੀਤਾ ਤੇ ਇੱਕ ਡੱਬਾ ਉਹਨੇ ਆਪਣੀ ਪੈਂਟ 'ਚ ਪਾਇਆ ਸੀ। ਬਾਹਰ ਇੱਕ ਸਕੂਟੀ ਤੇ ਪਹਿਲਾਂ ਹੀ ਉਹਦਾ ਇੱਕ ਮਿੱਤਰ ਬੈਠਾ ਹੋਇਆ ਸੀ, ਉਹ ਉਹਦੇ ਉੱਤੇ ਮਗਰ ਬਹਿ ਕੇ ਦੌੜ ਗਏ। ਇਹਨੂੰ ਪਕੜੋ ਤੇ ਜਿਹੜਾ ਫੜਾਏਗਾ ਉਹਨੂੰ ਇਨਾਮ ਦਿੱਤਾ ਜਾਏਗਾ।
ਪਿਛਲੇ ਦਿਨ ਹੀ ਇੱਕ ਸੋਸ਼ਲ ਮੀਡੀਆ ਤੇ ਕਾਫੀ ਤੇਜ਼ੀ ਦੇ ਨਾਲ ਵੀਡੀਓ ਵਾਇਰਲ ਹੋ ਰਹੀ ਹੈ, ਤਾਂ ਇਹ ਵੀਡੀਓ ਅੰਮ੍ਰਿਤਸਰ ਦੇ ਸੁਲਤਾਨਵਿੰਡ ਰੋਡ ਬਿਗ ਬਾਣੀਆ ਦੀ ਹੱਟੀ ਦੀ ਹੈ। ਤਾਂ ਇਸ ਵੇਲੇ ਅਸੀਂ ਉਸ ਦੁਕਾਨ ਤੇ ਪਹੁੰਚੇ ਹੋਏ ਹਾਂ, ਤਾਂ ਪਹਿਲਾਂ ਉਸ ਦੁਕਾਨ ਦੀ ਤਸਵੀਰ ਅਸੀਂ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਹਾਂ। ਤੁਸੀਂ ਵੇਖ ਸਕਦੇ ਹੋ ਕਿ ਇਸ ਦੁਕਾਨ ਦੇ ਉੱਪਰ ਵੱਡੀ ਗਿਣਤੀ ਦੇ ਵਿੱਚ ਲੋਕ ਇਸ ਜਗ੍ਹਾ ਦੇ ਉੱਪਰੋਂ ਆਪਣੇ ਘਰ ਦਾ ਰਾਸ਼ਨ ਖਰੀਦਣ ਦੇ ਲਈ ਪਹੁੰਚਦੇ ਨੇ, ਤਾਂ ਦੇਰ ਰਾਤ ਇੱਕ ਨੌਜਵਾਨ ਇੱਥੇ ਪਹੁੰਚਦਾ ਹੈ ਤਾਂ ਘਿਓ ਦਾ ਡੱਬਾ ਲੈ ਕੇ ਫਰਾਰ ਹੋ ਜਾਂਦਾ। ਤਾਂ ਅੱਜ ਅਸੀਂ ਉਸ ਦੁਕਾਨ ਦੇ ਉੱਪਰ ਪਹੁੰਚੇ ਹੋਏ ਹਾਂ, ਤਾਂ ਗੱਲਬਾਤ ਵੀ ਕਰਦੇ ਹਾਂ। ਤਾਂ ਪਹਿਲਾਂ ਕੀ ਨਾਮ ਆ ਜੀ ਤੁਹਾਡਾ?
ਅਨਿਲ ਕਿਸ਼ੋਰ।
ਹਾਂਜੀ, ਕੀ ਹੋਇਆ ਜੀ ਦੇਰ ਰਾਤ ਤੁਹਾਡੀ ਦੁਕਾਨ ਤੇ?
ਕੱਲ੍ਹ ਇੱਕ ਅਣਪਛਾਤਾ ਗਾਹਕ ਆਇਆ ਤੇ ਉਹਨੇ ਇੱਕ ਦੇਸੀ ਘਿਓ ਦਾ ਡੱਬਾ ਆਪਣੀ ਪੈਂਟ 'ਚ ਪਾ ਕੇ ਤੇ ਬਾਹਰ ਨੂੰ ਦੌੜ ਗਿਆ। ਅਸੀਂ ਉਹਨੂੰ ਮਗਰ ਦੌੜੇ ਆ ਤੇ ਉਹ ਸਾਡੇ ਕਾਬੂ ਨਹੀਂ ਆਇਆ।
ਤਾਂ ਉਸ ਤੋਂ ਬਾਅਦ ਤੁਹਾਡੇ ਵੱਲੋਂ CCTV camera ਦੇਖਿਆ ਗਿਆ ਜੀ?
ਹਾਂ, CCTV camera check ਕੀਤਾ ਤੇ ਇੱਕ ਡੱਬਾ ਉਹਨੇ ਆਪਣੀ ਪੈਂਟ 'ਚ ਪਾਇਆ ਸੀ।
ਤਾਂ ਜਦੋਂ ਇਹ ਭੱਜਦਾ ਤੇ ਕਿਹਦੇ ਨਾਲ ਜਾਂਦਾ ਬਾਹਰ ਜਾ ਕੇ?
ਬਾਹਰ ਇੱਕ ਸਕੂਟੀ ਤੇ ਪਹਿਲਾਂ ਹੀ ਉਹਦਾ ਇੱਕ ਮਿੱਤਰ ਬੈਠਾ ਹੋਇਆ ਸੀ, ਉਹ ਉਹਦੇ ਉੱਤੇ ਮਗਰ ਬਹਿ ਕੇ ਦੌੜ ਗਏ।
ਤੁਹਾਡੀ ਦੁਕਾਨ ਦੇ ਉੱਪਰ ਜਿਹੜੇ ਕੰਮ ਕਰਦੇ ਨੇ ਨੌਜਵਾਨ, ਕੀ ਉਹਨਾਂ ਦੇ ਵੱਲੋਂ ਪਿੱਛਾ ਵੀ ਕੀਤਾ ਗਿਆ ਜੀ?
ਹਾਂ, ਪਿੱਛਾ ਕੀਤਾ ਗਿਆ।
ਤਾਂ ਫੜਿਆ ਗਿਆ ਕਿ ਨਹੀਂ?
ਨਹੀਂ ਫੜਿਆ ਗਿਆ, ਕਾਬੂ ਨਹੀਂ ਆਇਆ।
ਫਰਾਰ ਹੋ ਗਿਆ।
ਹਾਂਜੀ।
ਤਾਂ ਇਸ ਨੌਜਵਾਨ ਦੀ ਤਸਵੀਰ ਵੀ ਤੁਹਾਡੇ ਵੱਲੋਂ
ਹਾਂਜੀ, ਤਸਵੀਰ ਅਸੀਂ ਤੁਹਾਨੂੰ ਦੇ ਦਿੱਤੀ ਹੈ।
ਹਾਂਜੀ, ਤੇ ਕੀ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ?
ਬਸ ਇਹਨੂੰ ਪਕੜੋ ਤੇ ਜਿਹੜਾ ਫੜਾਏਗਾ ਉਹਨੂੰ ਇਨਾਮ ਦਿੱਤਾ ਜਾਏਗਾ।
ਤਾਂ ਤੁਹਾਡੀ ਦੁਕਾਨ ਦੇ ਉੱਪਰ ਲੈ ਕੇ ਆਣ ਇਹਨੂੰ?
ਜਿੱਥੇ ਮਰਜ਼ੀ ਲੈਣ, ਪ੍ਰਸ਼ਾਸਨ ਨੂੰ ਜਮ੍ਹਾਂ ਕਰਾ ਦੇਣ।
ਤੁਹਾਡੇ ਵੱਲੋਂ ਕੋਈ ਪ੍ਰਸ਼ਾਸਨ ਨੂੰ ਇਹਦੇ ਖਿਲਾਫ ਕੰਪਲੇਂਟ ਦਿੱਤੀ ਗਈ ਹੋਵੇ?
ਹਾਂ, ਤੇ ਅਸੀਂ ਰਾਤੀ 100 ਨੰਬਰ ਤੇ ਕੰਪਲੇਂਟ ਕਰਤੀ ਸੀ।
ਅੱਛਾ ਜੀ, ਤਾਂ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ, ਕਿਉਂਕਿ ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕ ਤੁਹਾਡੀ ਦੁਕਾਨ ਤੇ ਰਾਸ਼ਨ ਖਰੀਦਣ
ਬਸ ਇਹੋ ਹੀ ਹੈ ਕਿ ਚੋਰੀ ਚਕਾਰੀ ਨਾ ਕਰੋ, ਉੱਦਾਂ ਹੀ ਮੰਗ ਲਿਆ ਕਰੋ, ਦੇ ਦਿਆ ਕਰਾਂਗੇ।
ਜੇਕਰ ਕਿਸੇ ਨੂੰ ਚੀਜ਼ ਚਾਹੀਦੀ ਹੈ ਤੇ ਆ ਕੇ ਸਿੱਧਾ ਮੰਗ ਲਵੇ। ਤਾਂ ਤੁਸੀਂ ਵੇਖ ਸਕਦੇ ਹੋ ਕਿ ਅਸੀਂ ਉਸ ਦੁਕਾਨ ਦੇ ਉੱਪਰ ਪਹੁੰਚੇ ਹੋਏ ਹਾਂ, ਤਾਂ ਫਿਲਹਾਲ ਉਹਨਾਂ ਦੇ ਵੱਲੋਂ ਦੱਸਿਆ ਗਿਆ ਕਿ ਕਿਸ ਤਰੀਕੇ ਦੇ ਨਾਲ ਨੌਜਵਾਨ ਇਹਨਾਂ ਦੀ ਦੁਕਾਨ ਦੇ ਅੰਦਰ ਆਉਂਦਾ ਹੈ, ਤਾਂ ਪਹਿਲਾਂ ਉਹ ਦੇਸੀ ਘਿਓ ਦਾ ਡੱਬਾ ਦੇਖਦਾ ਹੈ, ਤਾਂ ਉਸ ਤੋਂ ਬਾਅਦ ਆਪਣੀ ਪੈਂਟ ਦੇ ਵਿੱਚ ਪਾ ਕੇ ਲੈ ਜਾਂਦਾ। ਤਾਂ ਜਦੋਂ ਇਹਨਾਂ ਦੇ ਵੱਲੋਂ ਦੇਖਿਆ ਜਾਂਦਾ ਤਾਂ ਉਹ ਇਸ ਦੁਕਾਨ ਦੇ ਉੱਪਰੋਂ ਫਰਾਰ ਹੋ ਜਾਂਦਾ। ਤਾਂ ਲਗਾਤਾਰ ਜਿਹੜੇ ਨੌਜਵਾਨ ਇੱਥੇ ਕੰਮ ਕਰਦੇ ਨੇ, ਉਹਨਾਂ ਦੇ ਵੱਲੋਂ ਪਿੱਛਾ ਕੀਤਾ ਜਾਂਦਾ, ਪਰ ਭੀੜੀਆਂ ਗਲੀਆਂ ਹੋਣ ਦੇ ਕਾਰਨ ਉਹ ਨੌਜਵਾਨ ਫਰਾਰ ਹੋ ਜਾਂਦਾ। ਤਾਂ ਫਿਲਹਾਲ ਮਾਲਕ ਦੇ ਵੱਲੋਂ ਕਿਹਾ ਗਿਆ ਹੈ ਕਿ ਜੇਕਰ ਕਿਸੇ ਨੂੰ ਵੀ ਕੋਈ ਚੀਜ਼ ਚਾਹੀਦੀ ਹੈ ਤਾਂ ਉਹ ਸਾਡੇ ਕੋਲ ਆ ਕੇ ਜ਼ਰੂਰ ਮੰਗ ਲਿਆ ਕਰੇ, ਪਰ ਇਸ ਤਰੀਕੇ ਦੇ ਨਾਲ ਕੰਮ ਨਾ ਕਰੇ। ਤਾਂ ਨਾਲ ਦੇ ਨਾਲ ਕਿਹਾ ਗਿਆ ਕਿ ਲੋਕਾਂ ਨੂੰ ਮੈਸੇਜ ਦਿੱਤਾ ਗਿਆ ਕਿ ਜਿਹੜੇ ਲੋਕ ਇਸ ਨੂੰ ਜਾਣ ਪਹਿਚਾਣਦੇ ਨੇ ਤਾਂ ਉਹਨਾਂ ਦੇ ਵੱਲੋਂ ਜ਼ਰੂਰ ਸਾਨੂੰ ਦੱਸਿਆ ਜਾਵੇ ਕਿ ਇਹ ਕਿੱਥੇ ਰਹਿੰਦਾ, ਜਾਂ ਫਿਰ ਪ੍ਰਸ਼ਾਸਨ ਨੂੰ ਫੜਾ ਦਿੱਤਾ ਜਾਵੇ ਤਾਂ ਜੋ ਇਸ ਦੇ ਉੱਪਰ ਕਾਰਵਾਈ ਕੀਤੀ ਜਾਵੇ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਦੁਬਾਰਾ ਇਸ ਤਰੀਕੇ ਦੀ ਕੋਈ ਵੀ ਘਟਨਾ ਨਾ ਹੋ ਸਕੇ। ਜਗਬਾਣੀ ਟੀਵੀ ਦੇ ਲਈ ਸਾਹਿਲ, ਅੰਮ੍ਰਿਤਸਰ।
ਕੱਲ੍ਹ ਇੱਕ ਅਣਪਛਾਤਾ ਗਾਹਕ ਆਇਆ ਤੇ ਉਹਨੇ ਇੱਕ ਦੇਸੀ ਘਿਓ ਦਾ ਡੱਬਾ ਆਪਣੀ ਪੈਂਟ 'ਚ ਪਾ ਕੇ ਤੇ ਬਾਹਰ ਨੂੰ ਦੌੜ ਗਿਆ।
ਦੇਖਿਆ ਗਿਆ ਜੀ?
ਹਾਂ, CCTV camera check ਕੀਤਾ ਤੇ ਇੱਕ ਡੱਬਾ ਉਹਨੇ ਆਪਣੀ ਪੈਂਟ 'ਚ ਪਾਇਆ ਸੀ। ਬਾਹਰ ਇੱਕ ਸਕੂਟੀ ਤੇ ਪਹਿਲਾਂ ਹੀ ਉਹਦਾ ਇੱਕ ਮਿੱਤਰ ਬੈਠਾ ਹੋਇਆ ਸੀ, ਉਹ ਉਹਦੇ ਉੱਤੇ ਮਗਰ ਬਹਿ ਕੇ ਦੌੜ ਗਏ। ਇਹਨੂੰ ਪਕੜੋ ਤੇ ਜਿਹੜਾ ਫੜਾਏਗਾ ਉਹਨੂੰ ਇਨਾਮ ਦਿੱਤਾ ਜਾਏਗਾ।
ਪਿਛਲੇ ਦਿਨ ਹੀ ਇੱਕ ਸੋਸ਼ਲ ਮੀਡੀਆ ਤੇ ਕਾਫੀ ਤੇਜ਼ੀ ਦੇ ਨਾਲ ਵੀਡੀਓ ਵਾਇਰਲ ਹੋ ਰਹੀ ਹੈ, ਤਾਂ ਇਹ ਵੀਡੀਓ ਅੰਮ੍ਰਿਤਸਰ ਦੇ ਸੁਲਤਾਨਵਿੰਡ ਰੋਡ ਬਿਗ ਬਾਣੀਆ ਦੀ ਹੱਟੀ ਦੀ ਹੈ। ਤਾਂ ਇਸ ਵੇਲੇ ਅਸੀਂ ਉਸ ਦੁਕਾਨ ਤੇ ਪਹੁੰਚੇ ਹੋਏ ਹਾਂ, ਤਾਂ ਪਹਿਲਾਂ ਉਸ ਦੁਕਾਨ ਦੀ ਤਸਵੀਰ ਅਸੀਂ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਹਾਂ। ਤੁਸੀਂ ਵੇਖ ਸਕਦੇ ਹੋ ਕਿ ਇਸ ਦੁਕਾਨ ਦੇ ਉੱਪਰ ਵੱਡੀ ਗਿਣਤੀ ਦੇ ਵਿੱਚ ਲੋਕ ਇਸ ਜਗ੍ਹਾ ਦੇ ਉੱਪਰੋਂ ਆਪਣੇ ਘਰ ਦਾ ਰਾਸ਼ਨ ਖਰੀਦਣ ਦੇ ਲਈ ਪਹੁੰਚਦੇ ਨੇ, ਤਾਂ ਦੇਰ ਰਾਤ ਇੱਕ ਨੌਜਵਾਨ ਇੱਥੇ ਪਹੁੰਚਦਾ ਹੈ ਤਾਂ ਘਿਓ ਦਾ ਡੱਬਾ ਲੈ ਕੇ ਫਰਾਰ ਹੋ ਜਾਂਦਾ। ਤਾਂ ਅੱਜ ਅਸੀਂ ਉਸ ਦੁਕਾਨ ਦੇ ਉੱਪਰ ਪਹੁੰਚੇ ਹੋਏ ਹਾਂ, ਤਾਂ ਗੱਲਬਾਤ ਵੀ ਕਰਦੇ ਹਾਂ। ਤਾਂ ਪਹਿਲਾਂ ਕੀ ਨਾਮ ਆ ਜੀ ਤੁਹਾਡਾ?
ਅਨਿਲ ਕਿਸ਼ੋਰ।
ਹਾਂਜੀ, ਕੀ ਹੋਇਆ ਜੀ ਦੇਰ ਰਾਤ ਤੁਹਾਡੀ ਦੁਕਾਨ ਤੇ?
ਕੱਲ੍ਹ ਇੱਕ ਅਣਪਛਾਤਾ ਗਾਹਕ ਆਇਆ ਤੇ ਉਹਨੇ ਇੱਕ ਦੇਸੀ ਘਿਓ ਦਾ ਡੱਬਾ ਆਪਣੀ ਪੈਂਟ 'ਚ ਪਾ ਕੇ ਤੇ ਬਾਹਰ ਨੂੰ ਦੌੜ ਗਿਆ। ਅਸੀਂ ਉਹਨੂੰ ਮਗਰ ਦੌੜੇ ਆ ਤੇ ਉਹ ਸਾਡੇ ਕਾਬੂ ਨਹੀਂ ਆਇਆ।
ਤਾਂ ਉਸ ਤੋਂ ਬਾਅਦ ਤੁਹਾਡੇ ਵੱਲੋਂ CCTV camera ਦੇਖਿਆ ਗਿਆ ਜੀ?
ਹਾਂ, CCTV camera check ਕੀਤਾ ਤੇ ਇੱਕ ਡੱਬਾ ਉਹਨੇ ਆਪਣੀ ਪੈਂਟ 'ਚ ਪਾਇਆ ਸੀ।
ਤਾਂ ਜਦੋਂ ਇਹ ਭੱਜਦਾ ਤੇ ਕਿਹਦੇ ਨਾਲ ਜਾਂਦਾ ਬਾਹਰ ਜਾ ਕੇ?
ਬਾਹਰ ਇੱਕ ਸਕੂਟੀ ਤੇ ਪਹਿਲਾਂ ਹੀ ਉਹਦਾ ਇੱਕ ਮਿੱਤਰ ਬੈਠਾ ਹੋਇਆ ਸੀ, ਉਹ ਉਹਦੇ ਉੱਤੇ ਮਗਰ ਬਹਿ ਕੇ ਦੌੜ ਗਏ।
ਤੁਹਾਡੀ ਦੁਕਾਨ ਦੇ ਉੱਪਰ ਜਿਹੜੇ ਕੰਮ ਕਰਦੇ ਨੇ ਨੌਜਵਾਨ, ਕੀ ਉਹਨਾਂ ਦੇ ਵੱਲੋਂ ਪਿੱਛਾ ਵੀ ਕੀਤਾ ਗਿਆ ਜੀ?
ਹਾਂ, ਪਿੱਛਾ ਕੀਤਾ ਗਿਆ।
ਤਾਂ ਫੜਿਆ ਗਿਆ ਕਿ ਨਹੀਂ?
ਨਹੀਂ ਫੜਿਆ ਗਿਆ, ਕਾਬੂ ਨਹੀਂ ਆਇਆ।
ਫਰਾਰ ਹੋ ਗਿਆ।
ਹਾਂਜੀ।
ਤਾਂ ਇਸ ਨੌਜਵਾਨ ਦੀ ਤਸਵੀਰ ਵੀ ਤੁਹਾਡੇ ਵੱਲੋਂ
ਹਾਂਜੀ, ਤਸਵੀਰ ਅਸੀਂ ਤੁਹਾਨੂੰ ਦੇ ਦਿੱਤੀ ਹੈ।
ਹਾਂਜੀ, ਤੇ ਕੀ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ?
ਬਸ ਇਹਨੂੰ ਪਕੜੋ ਤੇ ਜਿਹੜਾ ਫੜਾਏਗਾ ਉਹਨੂੰ ਇਨਾਮ ਦਿੱਤਾ ਜਾਏਗਾ।
ਤਾਂ ਤੁਹਾਡੀ ਦੁਕਾਨ ਦੇ ਉੱਪਰ ਲੈ ਕੇ ਆਣ ਇਹਨੂੰ?
ਜਿੱਥੇ ਮਰਜ਼ੀ ਲੈਣ, ਪ੍ਰਸ਼ਾਸਨ ਨੂੰ ਜਮ੍ਹਾਂ ਕਰਾ ਦੇਣ।
ਤੁਹਾਡੇ ਵੱਲੋਂ ਕੋਈ ਪ੍ਰਸ਼ਾਸਨ ਨੂੰ ਇਹਦੇ ਖਿਲਾਫ ਕੰਪਲੇਂਟ ਦਿੱਤੀ ਗਈ ਹੋਵੇ?
ਹਾਂ, ਅਸੀਂ ਰਾਤੀ 100 ਨੰਬਰ ਤੇ ਕੰਪਲੇਂਟ ਕਰਤੀ ਸੀ।
ਅੱਛਾ ਜੀ, ਤਾਂ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ, ਕਿਉਂਕਿ ਬਹੁਤ ਵੱਡੀ ਗਿਣਤੀ ਦੇ ਵਿੱਚ ਲੋਕ ਤੁਹਾਡੀ ਦੁਕਾਨ ਤੇ ਰਾਸ਼ਨ ਖਰੀਦਣ
ਬਸ ਇਹੋ ਹੀ ਹੈ ਕਿ ਚੋਰੀ ਚਕਾਰੀ ਨਾ ਕਰੋ, ਉੱਦਾਂ ਹੀ ਮੰਗ ਲਿਆ ਕਰੋ, ਦੇ ਦਿਆ ਕਰਾਂਗੇ।
ਜੇਕਰ ਕਿਸੇ ਨੂੰ ਚੀਜ਼ ਚਾਹੀਦੀ ਹੈ ਤੇ ਆ ਕੇ ਸਿੱਧਾ ਮੰਗ ਲਵੇ। ਤਾਂ ਤੁਸੀਂ ਵੇਖ ਸਕਦੇ ਹੋ ਕਿ ਅਸੀਂ ਉਸ ਦੁਕਾਨ ਦੇ ਉੱਪਰ ਪਹੁੰਚੇ ਹੋਏ ਹਾਂ, ਤਾਂ ਫਿਲਹਾਲ ਉਹਨਾਂ ਦੇ ਵੱਲੋਂ ਦੱਸਿਆ ਗਿਆ ਕਿ ਕਿਸ ਤਰੀਕੇ ਦੇ ਨਾਲ ਨੌਜਵਾਨ ਇਹਨਾਂ ਦੀ ਦੁਕਾਨ ਦੇ ਅੰਦਰ ਆਉਂਦਾ ਹੈ, ਤਾਂ ਪਹਿਲਾਂ ਉਹ ਦੇਸੀ ਘਿਓ ਦਾ ਡੱਬਾ ਦੇਖਦਾ ਹੈ, ਤਾਂ ਉਸ ਤੋਂ ਬਾਅਦ ਆਪਣੀ ਪੈਂਟ ਦੇ ਵਿੱਚ ਪਾ ਕੇ ਲੈ ਜਾਂਦਾ। ਤਾਂ ਜਦੋਂ ਇਹਨਾਂ ਦੇ ਵੱਲੋਂ ਦੇਖਿਆ ਜਾਂਦਾ ਤਾਂ ਉਹ ਇਸ ਦੁਕਾਨ ਦੇ ਉੱਪਰੋਂ ਫਰਾਰ ਹੋ ਜਾਂਦਾ। ਤਾਂ ਲਗਾਤਾਰ ਜਿਹੜੇ ਨੌਜਵਾਨ ਇੱਥੇ ਕੰਮ ਕਰਦੇ ਨੇ, ਉਹਨਾਂ ਦੇ ਵੱਲੋਂ ਪਿੱਛਾ ਕੀਤਾ ਜਾਂਦਾ, ਪਰ ਭੀੜੀਆਂ ਗਲੀਆਂ ਹੋਣ ਦੇ ਕਾਰਨ ਉਹ ਨੌਜਵਾਨ ਫਰਾਰ ਹੋ ਜਾਂਦਾ। ਤਾਂ ਫਿਲਹਾਲ ਮਾਲਕ ਦੇ ਵੱਲੋਂ ਕਿਹਾ ਗਿਆ ਹੈ ਕਿ ਜੇਕਰ ਕਿਸੇ ਨੂੰ ਵੀ ਕੋਈ ਚੀਜ਼ ਚਾਹੀਦੀ ਹੈ ਤਾਂ ਉਹ ਸਾਡੇ ਕੋਲ ਆ ਕੇ ਜ਼ਰੂਰ ਮੰਗ ਲਿਆ ਕਰੇ, ਪਰ ਇਸ ਤਰੀਕੇ ਦੇ ਨਾਲ ਕੰਮ ਨਾ ਕਰੇ। ਤਾਂ ਨਾਲ ਦੇ ਨਾਲ ਕਿਹਾ ਗਿਆ ਕਿ ਲੋਕਾਂ ਨੂੰ ਮੈਸੇਜ ਦਿੱਤਾ ਗਿਆ ਕਿ ਜਿਹੜੇ ਲੋਕ ਇਸ ਨੂੰ ਜਾਣ ਪਹਿਚਾਣਦੇ ਨੇ ਤਾਂ ਉਹਨਾਂ ਦੇ ਵੱਲੋਂ ਜ਼ਰੂਰ ਸਾਨੂੰ ਦੱਸਿਆ ਜਾਵੇ ਕਿ ਇਹ ਕਿੱਥੇ ਰਹਿੰਦਾ, ਜਾਂ ਫਿਰ ਪ੍ਰਸ਼ਾਸਨ ਨੂੰ ਫੜਾ ਦਿੱਤਾ ਜਾਵੇ ਤਾਂ ਜੋ ਇਸ ਦੇ ਉੱਪਰ ਕਾਰਵਾਈ ਕੀਤੀ ਜਾਵੇ, ਤਾਂ ਜੋ ਆਉਣ ਵਾਲੇ ਸਮੇਂ ਦੇ ਵਿੱਚ ਦੁਬਾਰਾ ਇਸ ਤਰੀਕੇ ਦੀ ਕੋਈ ਵੀ ਘਟਨਾ ਨਾ ਹੋ ਸਕੇ। ਜਗਬਾਣੀ ਟੀਵੀ ਦੇ ਲਈ ਸਾਹਿਲ, ਅੰਮ੍ਰਿਤਸਰ।
ਕੱਲ੍ਹ ਇੱਕ ਅਣਪਛਾਤਾ ਗਾਹਕ ਆਇਆ ਤੇ ਉਹਨੇ ਇੱਕ ਦੇਸੀ ਘਿਓ ਦਾ ਡੱਬਾ ਆਪਣੀ ਪੈਂਟ 'ਚ ਪਾ ਕੇ ਤੇ ਬਾਹਰ ਨੂੰ ਦੌੜ ਗਿਆ।
ਦੇਖਿਆ ਗਿਆ ਜੀ?
ਹਾਂ, CCTV camera check ਕੀਤਾ ਤੇ ਇੱਕ ਡੱਬਾ ਉਹਨੇ ਆਪਣੀ ਪੈਂਟ 'ਚ ਪਾਇਆ ਸੀ। ਬਾਹਰ ਇੱਕ ਸਕੂਟੀ ਦੇ ਪਹਿਲਾਂ ਹੀ ਉਹਦਾ ਇੱਕ ਮਿੱਤਰ ਬੈਠਾ ਹੋਇਆ ਸੀ, ਉਹ ਉਹਦੇ ਉੱਤੇ ਮਗਰ ਬਹਿ ਕੇ ਦੌੜ ਗਏ। ਇਹਨੂੰ ਪਕੜੋ ਤੇ ਜਿਹੜਾ ਫੜਾਏਗਾ ਉਹਨੂੰ ਇਨਾਮ ਦਿੱਤਾ ਜਾਏਗਾ।
ਪਿਛਲੇ ਦਿਨ ਹੀ ਇੱਕ ਸੋਸ਼ਲ ਮੀਡੀਆ ਤੇ ਕਾਫੀ ਤੇਜ਼ੀ ਦੇ ਨਾਲ ਵੀਡੀਓ ਵਾਇਰਲ ਹੋ ਰਹੀ ਹੈ, ਤਾਂ ਇਹ ਵੀਡੀਓ ਅੰਮ੍ਰਿਤਸਰ ਦੇ ਸੁਲਤਾਨਵਿੰਡ ਰੋਡ ਬਿਗ ਬਾਣੀਆ ਦੀ ਹੱਟੀ ਦੀ ਹੈ। ਤਾਂ ਇਸ ਵੇਲੇ ਅਸੀਂ ਉਸ ਦੁਕਾਨ ਤੇ ਪਹੁੰਚੇ ਹੋਏ ਹਾਂ, ਤਾਂ ਪਹਿਲਾਂ ਉਸ ਦੁਕਾਨ ਦੀ ਤਸਵੀਰ ਅਸੀਂ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਹਾਂ। ਤੁਸੀਂ ਵੇਖ ਸਕਦੇ ਹੋ ਕਿ ਇਸ ਦੁਕਾਨ ਦੇ ਉੱਪਰ ਵੱਡੀ ਗਿਣਤੀ ਦੇ ਵਿੱਚ ਲੋਕ ਇਸ